ਗੱਡੀ ਮੇਰੇ ਬੇਟੇ ਦੇ ਨਾਂ ਤੇ ਹੈ, ਆਰਸੀ ਮੇਰੇ ਕੋਲੇ ਘਰੇ ਪਈ ਹੈ, ਤਾਂ ਉਹਨਾਂ ਨੂੰ ਗੱਡੀ ਚਲਾਉਣ ਦਾ ਕੀ ਹੱਕ ਹੈ? ਉੱਥੇ ਸਾਡਾ ਕਾਨੂੰਨ ਕਿਹਦੇ ਕੋਲੇ ਗਿਆ ਕਿ ਉਹ ਕਿਸੇ ਦੀ ਗੱਡੀ ਧੱਕੇ ਨਾਲ ਲਈ ਫਿਰਦੇ ਆ? ਜਦ ਕਿ ਮੈਂ ਅਹ, ਅਹ, ਜ਼ਿਲ੍ਹਾ ਪੁਲਿਸ ਨੂੰ ਵੀ ਮਿਲਿਆ ਦੋ ਤਿੰਨ ਵਾਰ। ਉਸ ਤੋਂ ਬਾਅਦ ਮੇਰੇ ਵਕੀਲ ਨੇ ਹਾਈ ਕੋਰਟ ਤੋਂ ਨੋਟਿਸ ਕੀਤਾ ਹੈ। ਹੁਣ ਸ਼ਾਇਦ ਅਸੀਂ ਸੈਕਿੰਡ ਦੇਵਾਂਗੇ ਜੇ ਉਹ ਤੇ ਕੋਈ ਨਾ ਗੱਲਬਾਤ ਹੋਊ। ਉਹ ਮੇਰੇ ਉਹ ਮੇਰੇ ਨਾਲ ਬਹਿ ਕੇ ਗੱਲ ਕਿਉਂ ਨਹੀਂ ਕਰਦੇ ਇੱਥੇ ਆ ਕੇ ਵੀ ਦੱਸ ਭਾਈ, ਤੂੰ ਕਿਹੜੀ ਗੱਡੀ ਦਾ ਦਾਅਵਾ ਕਰਦਾ ਹੈ? ਮੈਂ ਉਹਨੂੰ ਕਹਤਾ ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਪ੍ਰੈਸ ਦੇ ਸਾਹਮਣੇ ਕਰਿਓ। ਤੁਸੀਂ ਮੈਨੂੰ ਸਵਾਲ ਪੁੱਛੋ, ਮੈਂ ਤੁਹਾਨੂੰ ਸਵਾਲ ਪੁੱਛੂੰਗਾ। ਅੱਗੇ ਹਲੇ ਉਹ ਜਿਹੜਾ ਕੋਈ ਬੰਦਾ ਮੀਡੀਏਟਰ ਮੈਂ ਵਿਚਾਲੇ ਪਾਇਆ, ਮੁੰਡਾ ਇੱਕ ਅਹ, ਇੱਥੋਂ ਮਾਨਸਾ ਦਾ, ਸ- ਸਾਹਿਬ ਨੇ ਕਿਹਾ ਸੀ ਵੀ ਇਹ ਜਾ ਕੇ ਗੱਡੀ ਦੀ ਕੀਮਤ ਪਾਇਆ। ਉਹਨੂੰ ਕਹਿੰਦੇ ਵੀ ਜਿਵੇਂ ਤੁਸੀਂ ਜਵਾਬ ਦਾ ਗੱਲ ਕਰੋਗੇ ਅਸੀਂ ਉਵੇਂ ਗੱਲ ਕਰਾਂਗੇ, ਜੇ ਤੁਸੀਂ ਹੱਥ ਉੱਪਰ ਚੱਕੋਗੇ ਅਸੀਂ ਉਵੇਂ ਚੱਕਾਂਗੇ। ਮੈਂ ਕਹਿੰਦਾ ਵੀ ਮੈਂ ਹੱਥ ਉੱਪਰ ਚੱਕ ਕੇ ਗੱਲ ਕਹਿਣਾ ਹੈ। ਤੁਸੀਂ ਜੇ ਤੁਸੀਂ ਹਿੰਮਤ ਰੱਖਦੇ ਹੋ, ਮੇਰੇ ਨਾਲ ਗੱਲ ਕਰੋ ਆ ਕੇ। ਨਾਲੇ ਤੁਸੀਂ ਦੱਸੋ, ਤੁਸੀਂ ਤੁਹਾਡੇ ਮੇਰੇ ਮੁੰਡੇ ਦੇ ਨਾਲ ਲਿੰਕ ਹੋਣਗੇ, ਮੇਰਾ ਮੁੰਡਾ ਕਿਹੜੇ ਕਿਹੜੇ ਗੈਂਗਸਟਰ ਨਾਲ ਸੰਬੰਧ ਰੱਖਦਾ ਸੀ, ਸਾਰੀ ਜਨਤਾ ਨੂੰ ਸਪਸ਼ਟ ਕਰੋ। ਘੱਟੋ ਘੱਟ ਮੇਰਾ ਮਨ ਇੱਥੋਂ ਤੱਕ ਤਾਂ ਸ਼ਾਂਤ ਹੋ ਜਾਵੇ ਵੀ ਮੇਰਾ ਮੁੰਡਾ ਵੀ ਗੈਂਗਸਟਰਾਂ ਨਾਲ ਸੰਬੰਧ ਰੱਖਦਾ ਸੀ, ਉਹ ਤਾਂ ਮਾਰਿਆ ਗਿਆ। ਮੇਰੇ ਮਨ ਨੂੰ ਸ਼ਾਂਤੀ ਤਾਂ ਮਿਲੂ ਵੀ ਮੇਰਾ ਬੱਚਾ ਵੀ ਮਾੜਾ ਸੀ। ਤੁਸੀਂ ਇੱਕ ਪਾਸੇ ਮੂੰਹ ਕਰਕੇ ਪਿੱਛੇ ਕਿਉਂ ਵੜਦੇ ਹੋ? ਮੈਂ ਪੰਜਾਬ ਦੀ ਏਜੰਸੀ ਨੂੰ, ਪੁਲਿਸ ਨੂੰ ਵੀ ਇਹ ਗੱਲ ਕਹਿਣਾ, ਜੇ ਤੁਹਾਡੇ ਕੋਲੇ ਕੋਈ ਵੀ ਇਦਾਂ ਦੇ ਸਬੂਤ ਹੈ ਕਿ ਮੇਰਾ ਮੁੰਡਾ ਕਿਸੇ ਗੈਂਗ ਨਾਲ ਤਾਲੁਕ ਰੱਖਦਾ ਸੀ, ਤਾਂ ਸਾਰੇ ਲੋਕਾਂ ਦੇ ਸਾਹਮਣੇ ਸਬੂਤ ਰੱਖੋ। ਜੇ ਉਹ ਭਰਾ ਜ਼ਿਆਦਾ ਜਾਣਦੇ ਨੇ ਤਾਂ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਮੈਂ ਤੁਹਾਨੂੰ ਦੱਸਦਾ, ਗੈਂਗਸਟਰਵਾਦ ਤੋਂ ਉਹਨਾਂ ਖਤਰਾ ਨਹੀਂ ਤੇ।